ਹਟ ਜਾ। ਹੈਲੋ ਹਾਂਜੀ, ਸਤਿ ਯਾਰ ਹਸਾਈ ਜਾਂਦਾ। ਹੈਲੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਇਸੇ ਉਮੀਦ ਦੇ ਨਾਲ ਆਪਾਂ ਵਲੌਗ ਦੀ ਸਟਾਰਟਿੰਗ ਕਰਦੇ ਹਾਂ। ਦਿਨ ਸੰਡੇ ਦਾ ਹੀ ਆ, ਟਾਈਮ 4 ਵੱਜ ਗਏ। ਦੇਖ ਲਓ ਹੁਣ ਮੇਰਾ ਨਹਾਉਣ ਧੋਣ ਹੋਇਆ। ਸੂਰਜ ਦਿਖਾਵਾਂ ਤੁਹਾਨੂੰ ਕਿੱਦਾਂ ਦਾ ਅੱਜ, ਮੱਧਮ ਜਿਹਾ ਦਿਖਣਾ ਹੀ ਨਹੀਂ ਹੋ ਦੇਖੋ। ਤੇ ਕੱਪੜੇ ਵੀ ਆਪਣੇ ਸੁੱਕ ਜੇ ਗਏ, ਬਾਕੀ ਤਾਂ ਉੱਤੇ ਹੀ ਆ, ਬਸ ਥੋੜੇ ਜਿਹੇ ਹੀ ਥੱਲੇ ਆ। ਮੈਂ ਤਾਂ ਉੱਤੇ ਹੀ ਸੁੱਕਣੇ ਪਾਉਣੀ ਆ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਤੇ ਆਪਾਂ ਬਲੌਗ ਸ਼ੁਰੂ ਕਰ ਲਿਆ। ਬਲੌਗ ਦੇ ਵਿੱਚ ਦੋ ਤਿੰਨ ਕੁ ਕੰਮ ਕਰਨੇ ਆ ਆਪਾਂ ਨੇ, ਕੱਲਿਆਂ ਨੇ ਕਾਹਨੂੰ ਕਰਨੇ ਆ। ਮੈਂ ਸ਼ੈਂਪੂ ਲਾ ਲਿਆ, ਵਾਲ ਤਾਂ ਮੇਰੇ ਛੋਟੇ ਹੀ ਆ, ਸਾਰੇ ਵਾਲ ਟੁੱਟ ਗਏ, ਪਤਾ ਨਹੀਂ ਕਿਵੇਂ ਮੇਰੇ ਵਾਲ ਬਹੁਤ ਟੁੱਟਦੇ ਆ। ਤੇ ਜਹਾਰ ਦੇ ਵੀ ਹਾਲੇ ਵਾਲ ਵਾਹੁਣੇ ਆ।
ਮੈਂ ਕੱਲ ਪਾਉਂਗਾ।
ਜਹਾਰ ਕਹਿੰਦਾ ਮੈਂ ਕੱਲ੍ਹ ਵਾਹੂੰਗਾ, ਮੇਰੇ 'ਚ ਵੀ ਹਿੰਮਤ ਨਹੀਂ ਹੈਗੀ ਜਹਾਰ ਵਾਲ ਵਾਹੁਣ ਦੀ। ਤੇ ਤੁਸੀਂ ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ, ਤੇ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਦੇਖਦੇ ਹਾਂ ਹੁਣ ਤੁਹਾਡੇ ਨਾਲ ਕੀ ਕੀ ਸ਼ੇਅਰ ਹੁੰਦਾ। ਤੇ ਮੌਸਮ ਤਾਂ ਅੱਜ ਬਾਹਲਾ ਹੋਰ ਤਰ੍ਹਾਂ ਦਾ ਜਿਹਾ, ਧੁੱਪ ਤਾਂ ਅੱਜ ਨਿਕਲੀ ਹੋਈ ਨੀ ਗੀ, ਬਸ ਝਾਤ। ਮੈਂ ਅੰਦਰ ਵੜ ਗਿਆ, ਬਾਹਰ ਨਿਕਲ ਕੇ ਮੈਨੂੰ ਕਹਿੰਦਾ ਝਾਤ। ਮੈਂ ਦੇਖਦੀ ਵੀ ਕਿੱਥੇ ਨੇ।
ਹਜੇ ਪੂਰਾ ਬਣਿਆ ਨਹੀਂ ਆ।
ਇਹ ਕੀ ਬਣਾਇਆ, ਮਾਡਲ ਬਣਾਉਂਦਾ ਵੀ ਜੁਝਾਰ, ਜੁਝਾਰ ਮੁੰਡੀ ਹਾਊਸ
ਹਾਊਸ ਥੋੜੀ ਆ।
ਕੀ ਆ ਵੀ ਦਿਖਾ ਤਾਂ ਸਹੀ।
ਹਜੇ ਬਣੂਗਾ, ਬਾਅਦ ਚ ਦਿਖਾਊਂਗਾ।
ਅੱਛਾ ਚਲੋ ਬਣੇ। ਤੇ ਪਹਿਲਾਂ ਵੀ ਹਾਸਾ ਕਢਾਏ ਗਏ, ਹੁਣ ਵੀ ਹਾਸਾ ਕਢਾਉਂਦੇ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਆ? I hope ਤੁਹਾਡਾ ਸੰਡੇ ਵਧੀਆ ਗਿਆ ਹੋਣਾ। ਮੈਂ ਬਸ ਮੇਰਾ
ਸਾਡਾ ਤਾਂ ਪੂਰਾ ਹੀ ਗਿਆ, ਇੰਨੀਆਂ ਗਾਲਾਂ ਕੱਢੀਆਂ ਨੇ ਹੱਥ ਬੰਨੇ ਮੰਮੀ ਉਹਨੇ।
ਕਿਹੜੀਆਂ ਤੇਰੇ ਗਾਲਾਂ ਪਈਆਂ ਨੇ? ਕੋਈ ਗਾਲਾਂ ਨਹੀਂ ਪਈਆਂ ਹੈਗੀਆਂ।
ਮੈਂ ਤਾਂ ਪਾਉਂਦੀ ਪਈ ਆ।
ਝੂਠ ਬੋਲਦਾ। ਨਹੀਂ ਪੈ ਗਏ ਥੱਪੜ ਪੈ ਹੁੰਦੇ ਇੱਥੇ ਨਾ ਹੁੰਦਾ, ਫਿਰ ਇਹ 2 ਦਿਨ ਨਹੀਂ ਬੋਲਦਾ ਜਦੋਂ ਇਹਦੇ ਪੈ ਜਾਵੇ। ਕੁਛ ਨਹੀਂ ਪਿਆ, ਇਹਦੇ ਵਾਲ ਵਾਹੁਣੇ ਆ। ਤੇ
ਮੈਂ ਨਹੀਂ ਆ ਪਾਉਣੇ।
ਚੰਗਾ ਨਾ ਬਾਈ, ਚੁੱਪ ਦੋ। ਤੇ ਆਪਾਂ ਕੱਲ ਬਣਾਵਾਂਗੇ ਮਾਰਨਿੰਗ ਮੰਡੇ ਨੂੰ, ਜਾਣੀ ਕਿ ਜੁਝਾਰ ਲਈ ਆਲੂ ਵਾਲੇ ਪਰੌਠੇ। ਉਹਦੇ ਲਈ ਆਪਾਂ ਬਾਹਰੋਂ ਸਭ ਤੋਂ ਪਹਿਲਾਂ ਤਾਂ ਮੇਰਾ ਜੀ ਕਰਦਾ ਵੀ ਆਪਾਂ ਮੇਥੇ ਤੋੜ ਲਿਆਈਏ ਹਨਾ, ਕਿਉਂਕਿ ਸਵੇਰੇ ਸਵੇਰੇ ਠੰਡ ਹੁੰਦੀ ਆ ਤੇ ਫਿਰ ਨਾ ਸਵੇਰੇ ਸਵੇਰੇ ਟਾਈਮ ਨਹੀਂ ਹੁੰਦਾ ਹੈਗੀ, ਤਾਂ ਜੁਝਾਰ ਨੂੰ ਛੁੱਟੀ ਹੋਈ ਆ। ਬਟ ਅੱਜ ਵੀ ਰੌਲਾ ਪੈ ਗਿਆ ਰੋਟੀ ਦਾ ਸਵੇਰੇ ਸਵੇਰੇ, ਤੇ ਕੱਲ੍ਹ ਵੀ ਨਾ ਪੈ ਜਾਵੇ। ਤੇ ਦੇਖਦੇ ਆ, ਇਹ ਪਾਣੀ ਪਿਲਾ ਦੇਣ, ਪਸ਼ੂਆਂ ਨੂੰ ਪਾਣੀ ਪਿਲਾਉਣ ਲੱਗੇ ਨੇ, ਤੇ ਫਿਰ ਉਸ ਤੋਂ ਬਾਅਦ ਫਿਰ ਆਪਾਂ ਚੱਲਦੇ ਆ ਤੇ ਪਸ਼ੂਆਂ ਨੂੰ ਪਾਣੀ ਪਿਲਾਉਂਦੇ ਆ। ਪਾਣੀ ਜਲਦੀ ਜਲਦੀ ਪਿਲਾ ਦਿਓ, ਫ੍ਰੀ ਹੋ ਜਾਓ, ਫਿਰ ਆਪਾਂ ਜਾਣਾ
ਕਿੱਥੇ ਅਮਰੀਕਾ ਕੈਨੇਡਾ
ਜਿੱਥੇ ਦਾ ਸਾਡਾ ਵੀਜ਼ਾ ਲੱਗਿਆ ਸੀ ਉੱਥੇ ਚੱਲ ਜਾਣਾ। ਤੇ ਅੱਜ ਉਹ ਜੀ ਜੇ ਵਾਲ ਮੇਰੇ ਹਾਲੇ ਗਿੱਲੇ ਆ, ਮਾੜੇ ਜਿਹੇ ਵਾਲ ਸੁੱਕ ਜਾਣ। ਕਿਸੇ ਨੇ ਚਾਹ ਪੀਣੀ ਆ ਤਾਂ ਦੱਸ ਦਿਓ, 4 ਵੱਜ ਗਏ, ਫਿਰ ਚਾਹ ਬਣਾ ਲੈਂਦੇ ਆ।
ਕਲ ਮੈਂ ਤਾਂ ਨਹੀਂ ਪੀਣੀ, ਮੈਂ ਤਾਂ ਨਹੀਂ।
ਹੁਣ ਇਹ ਤਾਂ ਹਾਲੇ ਚਾਹ ਪੀਤੀ ਸੀਗੀ, ਕਿਸੇ ਨੇ ਨਹੀਂ ਪੀਣੀ, ਮੈਂ ਤੇ ਤੇਰੇ ਡੈਡੀ ਨੇ ਪੀਣੀ, ਉਹ ਠਹਿਰ ਕੇ ਬਣਾ ਲੈਂਦੇ ਆ।
ਲਾਈਟ ਦਾ ਤੇ ਪੀਲਾ
ਤੇ ਤੁਸੀਂ ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ, ਤੇ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਡਾ ਸੰਡੇ ਕਿੱਦਾਂ ਦਾ ਗਿਆ। ਸਾਡਾ ਸੰਡੇ ਵਧੀਆ ਵੀ ਸੀ, ਵਧੀਆ ਵੀ ਨਹੀਂ ਸੀਗਾ। ਬਾਕੀ ਤੁਹਾਨੂੰ ਪਤਾ ਸੰਡੇ ਮੰਮੀਆਂ ਦਾ ਕਾਹਦਾ ਸੰਡੇ ਹੁੰਦਾ ਹਨਾ।
ਮੇਰਾ ਤਾਂ ਬੇਕਾਰ ਸੀ।
ਤੇ ਕੱਪੜੇ ਧੋ ਲਓ, ਵਾਲ ਵਾਹ ਲਓ, ਸ਼ੈਂਪੂ ਲਾ ਲਓ, ਬਸ ਆਹ ਸੰਡੇ ਹੁੰਦਾ ਹਨਾ ਮੰਮੀਆਂ ਦਾ ਤਾਂ ਕਾਹਦਾ ਸੰਡੇ ਹੁੰਦਾ। ਯਾਰ ਜਿੱਡੇ ਜਿੱਡੇ ਵਾਲ ਹੁੰਦੇ ਸੀ ਮੇਰੇ, ਸਾਰੇ ਟੁੱਟ ਗਏ।
ਤੇ ਮੈਂ ਨਾ ਉਹਦੀ ਲੱਪੇ।
ਇੰਨੇ ਇੰਨੇ ਕੁ ਤਾਂ ਹੁੰਦੇ ਹੀ ਸੀਗੇ, ਪਤਾ ਨਹੀਂ ਕਾਹਤੇ ਟੁੱਟ ਗਏ।
ਕਰਤਾ ਤਾਂ ਇਹਨੂੰ।
ਉਦੋਂ ਦੀ ਆਪਾਂ ਖੇਤ ਵਿੱਚ ਹੀ ਲੈਤੇ ਸੀ।
ਕਦੋਂ?
ਜਦੋਂ ਮੰਮੀ ਦੇ
ਇੱਥੇ ਆ ਕੇ ਮੇਰੇ ਵਿਆਹ ਤੋਂ ਬਾਅਦ ਹੀ ਟੁੱਟਣ ਲੱਗੇ ਵਾਲ। ਇੱਥੇ ਦਾ ਪਾਣੀ ਨਹੀਂ ਮੇਰੇ ਵਾਲਾਂ ਨੂੰ ਵਧੀਆ ਲੱਗਿਆ। ਲਾ ਇੰਨੇ ਕੁ ਰਹਿ ਗਏ ਭੋਰਾ। ਦੱਸ ਕੀ ਗੰਜੀ ਨਾ ਆਵੇ ਕੀ ਵਾਵੇ।
ਕੱਚੀ ਸਾਡੀ ਮੰਮੀ।
ਗੰਜੀ ਕਰੇ
ਮੰਮੀ ਕੱਚੀ ਆ ਰਹੀ ਹੈ।
ਲਾ ਇੰਨੇ ਇੰਨੇ ਦਾ ਵਾਲ ਟੁੱਟਦੇ ਆ। ਬੰਦ ਕਰ। ਧਾਰਾਂ ਦਾ ਟਾਈਮ ਹੋ ਗਿਆ ਕਿੰਨਾ? 5:30 ਨਹੀਂ ਹੋਏ ਹੋਣੇ, 4:45 ਹੋਏ ਹੋਣੇ ਆ।
ਪੌਣੇ ਵੱਜ।
4:45।
ਉਹ ਮਿੱਠੀ ਦੇਖੋ ਗਏ ਨਾ।
ਮਿੱਠੀ ਕਮਲੀ ਕੁੜੀ, ਕਮਲੀ ਕੁੜੀ, ਕਮਲੀ ਕੁੜੀ।
ਕਮਲੀ ਕੁੜੀ, ਕਮਲੀ ਕੁੜੀ,
ਅਸੀਂ ਲੈ ਕੇ ਆਉਣੇ ਬਾਹਰੋਂ ਮੇਥੇ ਤੋੜ ਕੇ, ਜੇ ਸਾਡੇ ਨਾਲ ਜਾ ਸਕਦੇ ਹੋ ਤਾਂ ਚੱਲੋ, ਆਜੋ।
ਕਮਲੀ ਕੁੜੀ, ਕਮਲੀ ਕੁੜੀ, ਇਹ ਹੈ ਕੀ ਹੈ ਸਾਡੀ ਕਮਲੀ ਕੁੜੀ।
ਚੱਲ।
ਹਾਂ, ਕੀ ਜਾਗਦੀ ਆ?
ਟਾਟਾ।
ਨਹੀਂ ਕੱਲ ਫੇਰ ਇੰਨਾ ਕਲੇਸ਼ ਪਊ।
ਇਹ ਖਾਂਦਿਆ ਗੋਭੀ ਤੋਂ।
ਗੋਭੀ ਨਹੀਂ ਖਾਂਦੇ ਹੈ ਕਿ ਗੋਭੀ ਦਾ ਅਚਾਰ ਨਾ ਬਣਾ ਲਈਏ
ਉਹ ਲਾਈਟ ਆਉਂਦਾ ਨਹੀਂ ਅਭੀ ਆਉਂਦਾ। ਹੁਣ ਚੱਲਦਾ ਅੱਜ।
ਆਪਣੇ।
ਮੰਮੀ ਖਾਸੇ ਵੱਟ ਲਿਆ।
ਖਾਸੇ ਵੱਢ ਲੈਣੀ ਆ।
ਕਿ 2-4 ਦਿਨ ਚੱਲ
ਸਾਗ ਵੀ ਬਣਾਉਣਾ, ਸਾਗ ਕਦ ਬਣਾਈਏ?
ਸਾਗ ਜਦੋਂ ਮੇਥੇ।
ਹਾਂ, ਗੋਭੀ ਦਾ ਸਾਗ ਬਣਾਵਾਂਗੇ ਆਪਾਂ, ਗੋਭੀ ਦਾ। ਇੰਨੀ ਗੋਭੀ ਖੜੀ ਆ, ਗੋਭੀ ਦਾ ਸਾਗ ਬਣਾ ਦੇਣਾ।
ਹਾਂ, ਗੋਭੀ ਗੋਭੀ ਉੱਤਰ ਦੀ ਖੜੀ ਆ। ਪੱਪੀ ਰਗੇ ਸਾਗ ਬਚ ਤੋਤਾ।
ਪਿਛਲੇ ਸਾਲ ਬਣਾ ਕੇ ਤਾਂ ਖਿਲਾਇਆ ਸੀ,
ਅੱਛਾ,
ਇੰਨਾ ਟੇਸਟੀ ਬਣਦਾ ਨਾਲੇ।
ਹੁਣ ਆਲੂ ਵੀ ਉਬਾਲਣੇ ਨੇ, ਪ੍ਰੋਮਿਸ ਕਰਿਆ ਹੋਇਆ ਕਾਕੇ ਨਾਲ ਬਈ ਭਾਈ ਤੈਨੂੰ 8 ਵਜੇ ਨੂੰ ਮਿਲ ਜਾਣਗੇ ਪਰੌਠੇ। ਬਹੁਤ ਨੇ, ਇਧਰੋਂ ਮੇਥੀ ਵੱਢਦੇ।
ਨਹੀਂ ਯਾਰ,
ਉਹ ਬਸ ਕਰ ਹੁਣ, ਕਿਤੇ ਗਾਹਾਂ ਆਟਾ ਪਾਉਣਾ ਹੀ ਨਹੀਂ, ਕੱਲੇ ਮੇਥੀ ਪਾਉਣੀ ਆ। ਆਏ ਵੇ ਰੱਬਾ, ਕਾਕਾ ਸਾਡਾ ਕਹਿੰਦੇ ਰੁੱਸ ਗਿਆ ਸੀ।
ਇੱਕ ਔਰ ਪ੍ਰੋਮਿਸ ਕੀਤਾ ਹੋਇਆ।
ਹੋਰ ਕਿਹੜਾ ਕਰ ਲਿਆ ਮੈਂ?
ਜਦੋਂ ਮੂੰਗਫਲੀ ਦੀ ਮੁੱਠੀ ਦਿੱਤੀ ਸੀ ਲੇਜਸ ਵਾਲਾ।
ਕਿਹੜਾ?
ਲੇਜਸ।
ਅੱਛਾ, ਲੇਜਸ ਵੀ ਖਾਣੇ ਨਾ ਪੁੱਤ, ਉਹ ਨਹੀਂ ਅੱਗ ਸਵਾਹ ਖਾਈ ਦੀ।
ਜਦੋਂ ਆਪ ਖਾਤੇ ਹੁੰਦੇ ਆ,
ਮੈਂ ਕਦ ਖਾਦੇ ਨੇ?
ਜਦੋਂ ਅਸੀਂ ਲੈ ਕੇ ਆਉਂਦੇ ਹੁੰਦੇ ਆ।
ਨਾ ਫਿਰ ਉਹ ਤਾਂ ਹੁਣ ਜਦ ਤੁਸੀਂ ਲੈ ਆਉਨੇ ਫਿਰ ਤਾਂ ਮੈਂ ਬੰਦਾ ਖਾਊਗਾ ਹੀ ਭੋਈ ਭੋਰਾ। ਟੇਸਟ ਫਿਰ ਮੈਂ ਕਰੂੰ ਇਹ ਟੇਸਟ ਵੀ ਉਹ ਸਵਾਦ ਆ ਜਾਂ ਨਹੀਂ।
ਤੁਸੀਂ ਸਿੱਧਾ ਲਵਾਈ ਆ।
ਮੈਂ ਸ਼ਿੰਦਾ ਹਲਵਾਈ, ਮੈਂ ਹੂੰ ਸ਼ਿੰਦਾ ਹਲਵਾਈ, ਮੇਰੀ ਤਾਂ ਹਲਵਾਈਆਂ ਵਾਲੀ ਜੂਨ ਆ। ਹੁਣ ਤਾਂ ਸਾਗ ਬਣਾ ਲਈਏ, ਇੰਨਾ ਸੋਹਣਾ ਸਾਰਾ ਕੁਝ ਖੜਾ ਆਪਣੇ। ਚੱਲ ਫਤਿਹ
ਮੰਮੀ ਚਾਰ ਤਿੰਨ ਪੱਤੇ ਵਾਲਾ।
ਲੈ ਗੁਰੂਆ ਪਾਤੇ ਸਾਰੀ ਚੀਜ਼ ਪਾਣੇ, ਹਰਿਆਲੀ ਪਾਉਣੀ।
ਇਹ ਉਹ ਤੇ ਪੱਤੇ ਦੀ ਵਾਲਾ।
ਉਹ ਨਹੀਂ ਪਾਉਣੀ, ਗੋਭੀ ਪਾ ਲੈਣੇ, ਗੋਭੀ ਔਰ ਆਲੂ ਵਾਲੇ ਮਿਕਸ ਪਰੌਠੇ ਬਣਾਈਏ,
ਕਾਪੀ ਵਾਲ ਉੱਥੇ ਆ ਕਾਪੀ।
ਉਹ ਹੋ ਜੂ
ਕੀ
ਤੇਜ਼ਾਬ ਬਣ ਜੂ।
ਇਹ ਤਾਂ ਫਿਰ ਹੈ ਨਾ ਪਰੌਠੇ ਨਹੀਂ, ਉਹ ਕੀ ਕਰਦੇ ਉੱਤੇ ਪਕੌੜੇ ਬਣ ਜਾਂਦੇ।
ਚੱਲ ਆ ਜਾ, ਭੱਜ ਭੱਜ ਕੇ ਲਿਆ ਬਰਫੀ ਬਣਾ ਦਈਏ। ਉਹਨਾਂ ਨੂੰ ਬੁਲਾਇਆ ਕੀ ਕੰਮ ਨੂੰ, ਚਲੇ ਗਏ ਆਪਦੀ ਮੋਟਰ ਚਲਾਉਣ। ਦਰਵਾਜ਼ਾ ਖੋਲ੍ਹ। ਤੇ ਹਾਂਜੀ, ਹੁਣ ਆਪਾਂ ਤੁਹਾਨੂੰ ਦਿਖਾਉਨੇ ਆ ਸੂਟ ਜਿਹੜੇ ਆਪਾਂ ਕੱਲ ਪਰਸੋਂ ਮਾਰਕੀਟ ਗਈ ਸੀ ਮੈਂ, ਸੂਟ ਲਿਆਂਦੇ ਸੀ। ਸੂਟ ਜੋ ਵੀ ਮਤਲਬ ਸ਼ਾਪਿੰਗ ਕਰੀ ਉਹਦੇ ਬਾਰੇ ਤੁਹਾਨੂੰ ਦੱਸੂਗੀ ਵੀ ਕੀ ਸ਼ਾਪਿੰਗ ਮੈਂ ਕੀਤੀ ਸੀ ਹਨਾ, ਕਿਉਂ ਕੀਤੀ ਸ਼ਾਪਿੰਗ ਉਹ ਵੀ ਤੁਹਾਨੂੰ ਦੱਸਾਂਗੇ। ਤੇ ਤੁਹਾਨੂੰ ਦਿਖਾਉਣੀ ਆ ਤੁਹਾਨੂੰ ਮੈਂ ਸੂਟ। ਸੂਟ ਕੋਈ ਜਾਣ ਕੇ ਮਤਲਬ ਪਾਰਟੀ ਵੇਅਰ ਤਾਂ ਮੈਂ ਲਿਆ ਨੀਗਾ, ਸੂਟ ਮੈਂ ਸਰਦੀਆਂ ਵਾਲੇ ਲਏ ਨੇ ਤੇ ਪ੍ਰਾਈਜ਼ ਵੀ ਦੱਸ ਦਾਂਗੇ ਤੁਹਾਨੂੰ ਉਹਨਾਂ ਦੀ।
ਤੇ ਸਭ ਤੋਂ ਪਹਿਲਾਂ ਤੁਸੀਂ ਦੇਖੋ ਜੁਝਾਰ ਦਾ ਸਕੂਲ ਦਾ ਸਵੈਟਰ, ਕਿਉਂਕਿ ਠੰਡ ਬਹੁਤ ਜ਼ਿਆਦਾ ਹੋ ਗਈ। ਫਿਰ ਬਲੇਜ਼ਰ ਦੇ ਨੀਚੇ ਦੀ ਸਵੈਟਰ ਇਹਨੂੰ ਨੇਵੀ ਬਲੂ ਆ ਇਹਨਾਂ ਦੇ, ਇਹਨਾਂ ਨੇ ਉਹ ਪਾਉਣਾ ਹੁੰਦਾ ਆ। ਤੇ ਇਹ ਹੈਗਾ ਜੁਝਾਰ ਦਾ ਸਵੈਟਰ ਲਿਆਂਦਾ ਸੀ, ਪਹਿਲਾਂ ਵਾਲਾ ਹੈਗਾ ਤਾਂ ਹੈਗਾ ਸੀ ਇਹਨਾਂ ਨੂੰ, ਤਾਂ ਹੁਣ ਹੋਣਾ ਤਾਂ ਕੀ ਹੁੰਦਾ ਹਨਾ, ਜੁਝਾਰ ਦੇ ਉਹ ਛੋਟਾ ਹੋ ਗਿਆ, ਹੁਣ ਆਉਂਦਾ ਨਹੀਂ ਹੈਗਾ। ਤੇ ਇਹ ਹੈਗਾ ਜੁਝਾਰ ਦਾ ਸਵੈਟਰ। ਤੇ ਉਸ ਤੋਂ ਬਾਅਦ ਵੱਡੇ ਬੇਟੇ ਲਈ ਲਿਆਂਦੇ ਸੀਗੇ ਥੱਲੇ ਦੀ ਪਾਉਣ ਵਾਲੇ ਇਨਰ, ਉਹ ਉਹਨੇ ਪਾ ਲਏ ਤੇ ਉਹਦੇ ਕਮਰੇ 'ਚ ਹੀ ਹੋਣਾ। ਜੁਝਾਰ ਤੇਰਾ ਰਿਬਨ ਡਿੱਗਿਆ ਪਿਆ। ਤੇ ਸੂਟ ਮੈਂ ਤੁਹਾਨੂੰ ਦਿਖਾਉਣੀ ਆ ਮੈਂ ਕਿਹੜੇ ਕਿਹੜੇ ਸੂਟ ਲਏ। ਸਭ ਤੋਂ ਪਹਿਲਾਂ ਜਿਹੜਾ ਸੂਟ ਲਿਆ ਉਹਦੇ ਨਾਲ ਸਟਾਲ ਵੀ ਆ, ਆਹ ਵਾਲਾ, ਇਹ ਨੇਵੀ ਚ ਆ, ਮੇਰੇ ਪਾਇਆ ਵੀ ਨੇਵੀ ਹੋਇਆ, ਇਹ ਵੀ ਨੇਵੀ। ਪਤਾ ਨਹੀਂ ਸਰਦੀਆਂ ਵਾਲੇ ਕਲਰ ਹੀ ਇਦਾਂ ਦੇ ਹੁੰਦੇ ਆ ਹਨਾ। ਤੇ ਇਹ ਮੈਨੂੰ ਇਹਦਾ ਹਨਾ ਸਟਾਲ ਬਹੁਤ ਵਧੀਆ ਲੱਗਿਆ, ਐਵੇਂ ਕੰਮ ਲਿਆ ਹੋਇਆ ਪਤਾ ਨਹੀਂ ਕਿੱਦਾਂ ਦਾ ਲੱਗੂ, ਜਾਣੀ ਇਹਦਾ ਆਹ ਕਲਰ ਵਗੈਰਾ ਵਧੀਆ ਲੱਗਿਆ। ਇਹ ਤਾਂ ਆਹ ਸੂਟ ਨਾਲ ਵੀ ਮੈਚ ਖਾ ਗਿਆ ਜਿਹੜਾ ਮੈਂ ਪਾਈ ਬੈਠੀ ਆ। ਤੇ ਹਾਂ ਇਹਦੇ ਵਿੱਚ ਨੇਵੀ ਆ, ਹਾਂ ਨੇਵੀ ਆ, ਜਹਾਰ ਨੂੰ ਵੀ ਪਤਾ ਲੱਗ ਗਿਆ।
ਕਿਉਂਕਿ ਇਹਦੇ ਵਿੱਚ ਇੱਕ ਗੱਲ ਦੱਸਾਂ, ਇਹ ਦੇਖੋ,
ਇਹ ਇਹਦੇ ਨਾਲ ਵੀ ਮੈਚ ਖਾਂਦਾ ਜਿਹੜਾ ਮੈਂ ਪਾਇਆ ਹੋਇਆ, ਚਲੋ ਇਹ ਇਹਦੇ ਨਾਲ ਵੀ ਲੈ ਲਿਆ ਕਰਾਂਗੇ।
ਕਿਉਂਕਿ ਮੈਨੂੰ ਆਰਟ ਦਾ ਸ਼ੌਕੀਨ ਆ।
ਤੇ ਇਹ ਹੋ ਗਿਆ। ਤੇ ਇਹਦੇ ਨਾਲ ਦਾ ਇਹ ਹੈਗਾ ਆ ਕਮੀਜ਼, ਇਦਾਂ ਦਾ ਆ। ਆਹ ਫਰੰਟ ਤੇ ਆ ਤੇ ਆਹ ਹੈਗਾ ਗਲੇ ਤੇ ਆ। ਆਪਾਂ ਵੀ ਬੁਟੀਕ ਵਾਲੇ ਵਾਂਗੂ ਤਾਂ ਦਿਖਾ ਦਿੰਨੇ ਆ, ਉਹ ਵੀ ਮੇਰੀਆਂ ਭੈਣਾਂ ਇੱਕ ਨਹੀਂ ਦਿਖਾਉਂਦੀਆਂ ਹੁੰਦੀਆਂ ਨੇ। ਲਓ ਜੀ, ਇਹ ਹੈਗਾ ਕਮੀਜ਼, ਪੂਰਾ ਗਰਮ ਆ ਹਨਾ।
ਇਹ ਇਹਦੀ
ਤੇ ਬਾਕੀ ਕਹਿ ਕੇ ਤਾਂ ਉਹਨਾਂ ਨੇ ਇਹੀ ਦਿੱਤਾ ਵੀ ਇਹਦੇ ਤੇ ਬੁਰ ਨਹੀਂ ਆਊਗਾ, ਜੇ ਬੁਰ ਆ ਗਿਆ ਤਾਂ ਸਾਡੇ ਕੋਲੇ ਵਾਪਸ ਕਰ ਜਿਓ। ਬਾਕੀ ਹੁਣ ਕੀ ਪਤਾ ਹਨਾ, ਕੱਪੜੇ ਦੇ ਕਿਹੜਾ ਕੋਈ ਵਿੱਚ ਵੜਿਆ, ਨਾ ਆਪਾਂ ਵੜੇ ਨਾ ਕੋਈ ਦੁਕਾਨ ਵਾਲੇ ਵੜੇ, ਦੇਖੀ ਜਾਊ। ਉਹ ਤਾਂ ਪਤਾ ਹੀ ਆ ਵੀ ਸਰਦੀਆਂ ਵਾਲੇ ਜਦੋਂ ਆਪਾਂ ਪਾਉਂਦੇ ਆ ਤਾਂ ਆ ਹੀ ਜਾਂਦਾ ਬੁਰ ਤਾਂ। ਤੇ ਆਹ ਹੈਗੀ ਇਹਦੇ ਨਾਲ ਦੀ ਬਾਟਮ, ਇਹ ਹੈਗੀ ਆ ਸਲਵਾਰ ਇਹਦੇ ਨਾਲ। ਇਹ 'ਚ ਵੀ ਥੋੜਾ ਥੋੜਾ ਡਿਜ਼ਾਈਨ ਹੈਗਾ ਆ ਏਦਾਂ ਕਰਕੇ। ਇਹਦੇ 'ਚ ਹੈਗਾ ਲਾਈਨਾਂ ਵਾਲਾ ਏਦਾਂ, ਤੇ ਇਹਦੇ 'ਚ ਹੈਗਾ ਏਦਾਂ। ਇਹ ਵਾਲਾ ਡਿਜ਼ਾਈਨ ਹੋ ਗਿਆ। ਇੱਕ ਸੂਟ ਆ ਹੋ ਗਿਆ ਤੇ ਇੱਕ ਸੂਟ ਹੋ ਗਿਆ ਆਹ ਵਾਲਾ। ਇਹ ਆਲ ਓਵਰ ਸੂਟ ਆ।
ਫੁੱਲ ਜਿਹੇ ਬਣੇ ਹੋਏ ਆ ਇਹਦੇ ਵਿੱਚ, ਤੇ ਇਹ ਆਲ ਓਵਰ ਹੀ ਆ। ਪਤਾ ਨਹੀਂ ਪਾਏ ਹੋਏ ਕਿੱਦਾਂ ਦੇ ਲੱਗਣਗੇ। ਗਾਜਰੀ ਗਾਜਰੀ ਜਿਹਾ ਕਲਰ ਆ, ਸੇਮ ਹੀ ਦਿਖਦਾ ਆ, ਜੋ ਵੀਡੀਓ 'ਚ ਦਿਖਦਾ ਉਹੀ ਸੇਮ ਹੀ ਕਲਰ ਆ। ਇਹ ਨਹੀਂ ਹੈਗਾ ਵੀ ਵੀਡੀਓ 'ਚ ਅਲੱਗ ਦਿਖਦਾ ਆ, ਸੇਮ ਹੀ ਆ। ਇਹ ਮੈਨੂੰ ਜ਼ਿਆਦਾ ਵਧੀਆ ਲੱਗਿਆ ਕਿਉਂਕਿ ਇੱਦਾਂ ਦੇ ਤਾਂ ਆਪਾਂ ਪਹਿਲਾਂ ਜਿੱਦਾਂ ਮੈਂ ਪਾਈ ਹੋਈ ਬੈਠੀ ਆ ਹਨਾ, ਇੱਦਾਂ ਦੇ ਤਾਂ ਹੁੰਦੇ ਆ। ਆਹ ਇੱਦਾਂ ਦਾ ਵਧੀਆ ਲੱਗਿਆ ਘਰੇ ਪਾਉਣ ਵਾਸਤੇ ਹਨਾ। ਤੇ ਇੱਕ ਲੈ ਕੇ ਆਈ ਆ ਮੈਂ ਆਹ ਵਾਲਾ ਪਿਓਰ ਗਰਮ ਦੇ ਵਿੱਚ। ਇਹ ਲੈ ਤਾਂ ਲਿਆ, ਹੁਣ ਮਨ ਨੂੰ ਐ ਲੱਗੀ ਜਾਂਦਾ ਕਿਉਂਕਿ ਪਿਓਰ ਮੇਰੇ ਤੋਂ ਪੈਂਦਾ ਨਹੀਂਗਾ, ਲੜਨ ਲੱਗ ਜਾਂਦਾ ਮੇਰੇ।
ਇਹਨੂੰ ਐ ਲੱਗ ਲਿਆ ਕਿ ਕੁੜਤਾ ਪਜਾਮਾ ਤੇ।
ਇਹ ਪੁੱਤ ਇਦਾਂ ਦੇ ਹੀ ਹੁੰਦੇ ਆ, ਇਹ ਕੁੜਤਾ ਪਜਾਮਾ ਨਹੀਂ ਹੁੰਦਾਗਾ, ਚੈੱਕ 'ਚ ਕੁੜਤੇ ਪਜਾਮੇ ਦੇ ਸ਼ਰਟਾਂ ਬਣ ਸਕਦੀਆਂ ਨੇ। ਜੇ ਤੁਸੀਂ ਦੋਨੋਂ ਭਰਾਵਾਂ ਨੇ ਸ਼ਰਟਾਂ ਬਣਾਉਣੀਆਂ ਨੇ ਉਹ ਤੁਸੀਂ ਬਣਵਾ ਸਕਦੇ ਹੋਗੇ।
ਬਣਾ ਦੇ।
ਬਣਵਾਉਣੀਆਂ ਤਾਂ ਦੇਖ ਲਓ, ਮੇਰੇ ਨਾਲ ਮੈਚ ਕਰ ਲਿਓ, ਹੋਰ ਕੱਪੜਾ ਇਦਾਂ ਦਾ ਲੈ ਕੇ ਬਣਵਾ ਲਾਂਗੇ।
ਬਣਾਉਣੀਆਂ ਨੇ।
ਬਣਾਉਣੀ ਆ? ਵੀਰਾ ਤਾਂ ਕਹਿੰਦਾ, ਮੈਂ ਉਹਨੂੰ ਕਿਹਾ ਸੀ ਮੈਂ ਜੇ ਸ਼ਰਟ ਬਣਾਉਣੀ ਆ ਤਾਂ ਬਣਵਾ ਲੈ ਚੋਂ ਵੀ ਮੈਂ, ਉਹ ਕਹਿੰਦਾ ਫਿਰ ਤੁਸੀਂ ਸੂਟ, ਮੈਂ ਕਿਹਾ ਮੈਂ ਹੋਰ ਲੈ ਆਉਂਗੀ। ਤੇ ਇਹ ਲਿਆਂਦੇ ਮੈਂ ਸੂਟ ਲਿਆਂਦੇ ਨੇ, ਮੈਂ ਤਿੰਨ ਸੂਟ ਲਿਆਂਦੇ, ਕਾਲਾ ਹੋ ਗਿਆ
ਤਿੰਨ। ਮੈਂ ਚਾਰ ਪਾਈ ਜਾਂਦਾ ਸੀ।
ਤੇ ਕਾਲਾ ਹੋ ਗਿਆ, ਤਿੰਨ ਸੂਟ ਲਿਆਂਦੇ ਆ।
ਮੰਮੀ
ਤੇ ਬੱਚਿਆਂ ਲਈ ਉਹ ਲਿਆਂਦਾ, ਬਾਕੀ ਹੋਰ ਸੀਗਾ ਪੰਜੀਰੀ ਪੰਜੂਰੀ ਦਾ ਸਮਾਨ ਉਹ ਲਿਆਂਦਾ ਇਹਨਾਂ ਨੂੰ, ਪੰਜੀਰੀ ਰਲਾਉਣੀ ਆ ਬੱਚਿਆਂ ਨੂੰ ਆਪਾਂ ਨੇ।
ਮੂੰਗਫਲੀ ਲਿਆਤੀ ਸੀ।
ਤੇ ਉਮੀਦ ਹੈ ਤੁਹਾਨੂੰ ਮੇਰੇ ਸੂਟ ਬਹੁਤ ਵਧੀਆ ਲੱਗੇ ਹੋਣਗੇ। ਬਾਕੀ ਤੁਸੀਂ ਕਮੈਂਟਸ ਕਰਕੇ ਜ਼ਰੂਰ ਦੱਸਿਓ ਵੀ ਕਿਹੜਾ ਇਹਨਾਂ ਤਿੰਨਾਂ ਦੇ ਵਿੱਚੋਂ ਕਿਹੜਾ ਜ਼ਿਆਦਾ ਵਧੀਆ ਲੱਗਿਆ। ਠੀਕ ਹੈ ਜੀ।
ਨਹੀਂ, ਨੂਰੀ ਸੂਟ ਬੱਚੇ ਕਰੀ ਜਾਂਦਾ ਸੀ।
ਇਹ ਸੂਟ ਹੈ, ਇਹ ਸਲਵਾਰ ਆ ਪੁੱਤ, ਤਾਂ ਹੀ ਤੂੰ ਚਾਰ ਬਣਾਉਂਦਾ ਸੀਗਾ। ਹੋਰ ਕਿਤੇ ਆ ਨਾ ਵਿੱਚ ਗਿਣ ਲਿਆ, ਪੰਜ ਕਰ ਦੇਣੇ ਸੀ ਯਾਰ। ਲਓ ਜੀ, ਇਹ ਹੈਗੇ ਆ ਮੇਰੇ ਸੂਟ ਸਰਦੀਆਂ ਵਾਲੇ। ਠੰਡ ਹੋ ਗਈ ਤਾਂ ਕਰਕੇ ਮੈਂ ਸੂਟ ਜਿਹੜੇ ਲੈ ਕੇ ਆਈ ਆ। ਪਿਛਲੇ ਸਾਲ ਮੈਨੂੰ ਨਹੀਂ ਲੱਗਦਾ ਵੀ ਮੈਂ ਕੋਈ ਸੂਟ ਸਰਦੀਆਂ ਵਾਲਾ ਖਰੀਦਿਆ। ਖਰੀਦਿਆ ਸੀ ਯਾਰ? ਨਹੀਂ ਖਰੀਦਿਆ, ਮੈਂ ਉਹਨਾਂ ਨਾਲ ਹੀ ਸਾਰ ਲਿਆ ਜਿਹੜੇ ਮੇਰੇ ਕੋਲ ਪਏ ਸੀਗੇ। ਤੇ ਪਿਛਲੀ ਵਾਰੀ ਟਾਈਮ ਹੀ ਨਹੀਂ ਲੱਗਿਆ ਕਿ ਕੰਮ ਇੰਨਾ ਜ਼ਿਆਦਾ ਸੀ, ਪਸ਼ੂ ਸੂਏ ਹੋਏ ਸੀ, ਆਪਣੀ ਮੱਝ ਵੀ ਸੂਈ ਸੀ ਤੇ ਆਪਣੇ ਝੋਟੀ ਵੀ ਸੂਈ ਸੀ ਦੋ।
ਜਾਨੂੰ ਮੰਮੀ ਕਹਤੀ ਸਾਨੂੰ ਮੱਤ ਚੁਗੀ।
ਹਾਂ, ਜਿਸ ਦਿਨ ਜਾਣੀ ਕਿ ਮੇਰਾ ਪ੍ਰੋਗਰਾਮ ਸੀਗਾ ਵੀ ਮਤਲਬ ਅੱਜ ਮੈਂ ਜਾਊਂਗੀ ਮਾਰਕੀਟ ਹੈ ਨਾ, ਵੀ ਮੈਂ ਸੂਟ ਲੈ ਕੇ ਆਊਂਗੀ, ਉਸ ਦਿਨ ਹੀ ਸਵੇਰੇ ਮੱਝ ਸੂਪੀ। ਤੇ ਫੇਰ ਤੁਹਾਨੂੰ ਪਤਾ ਹੀ ਆ ਵੀ ਹਨਾ ਕਿੱਥੇ ਜਾਇਆ ਜਾਂਦਾ ਹੈਗਾ। ਚਲੋ ਕੋਈ ਗੱਲ ਨਹੀਂ, ਲੰਘ ਗਿਆ ਉਹ ਵੀ ਸਾਲ ਆਪਣਾ ਬਹੁਤ ਵਧੀਆ, ਕੋਈ ਠੰਡ ਨਹੀਂ ਲੱਗੀ, ਕੋਈ ਬਿਮਾਰ ਨਹੀਂ ਹੋਏ ਕੰਮ ਕਰਦੇ ਹਨਾ, ਵੀ ਪਰਮਾਤਮਾ ਕੰਮ ਦਵੇ ਹਨਾ, ਰਿਜ਼ਕ ਚਾਹੀਦਾ।
ਹੀਟਰ ਮੂਹਰੇ
ਹਾਂ, ਹੀਟਰ ਮੂਹਰੇ ਬੈਠ ਜਾਣਾ ਆਰਾਮ ਨਾਲ ਕੰਮ ਕਰਕੇ, ਆਰਾਮ ਨਾਲ ਤਾਂ ਕਿੱਥੇ, ਮਤਲਬ ਕੰਮ ਕਰਕੇ ਆ ਕੇ ਮੈਂ ਹੀਟਰ ਮੂਹਰੇ ਬਹਿ ਜਾਣਾ।
ਹੀਟਰ ਮੂਹਰੇ ਬੈਠੇ ਨੇ।
ਕੰਮ ਮੋਟੇ ਕੱਪੜੇ ਮੇਰੇ ਕੋਲ ਨਾ ਸੀਗੇ ਵੀ ਮੈਂ ਸਾਰ ਲਿਆ।
ਫਿਰ ਮੇਰਾ ਟਾਈਮ ਹੀ ਨਹੀਂ ਲੱਗਿਆ। ਚਲੋ ਫਿਰ ਐਂ ਹੋ ਗਿਆ ਹੁਣ ਤਾਂ ਸਰਦੀ ਲੰਘ ਗਈ ਆ, ਵੀ ਛੱਡ ਪਰੇ, ਹੁਣ ਕੀ ਕਰਨੇ ਆ, ਹਨਾ। ਤੇ ਹੁਣ ਫਿਰ ਮੈਨੂੰ ਲੋੜ ਸੀਗੀ ਵੀ ਹਨਾ, ਮੈਂ ਵੀਡੀਓ 'ਚ ਵੀ ਪਾਉਣੇ ਹੁੰਦੇ ਆ, ਫਿਰ ਵੀਡੀਓ ਵਾਲੇ ਵੀ ਕਹਿ ਦਿੰਦੇ ਆ ਵੀ ਰੋਜ਼ ਮੈਡਮ ਤੁਸੀਂ ਤਾਂ ਇੱਕੋ ਸੂਟ ਪਾਈ ਰੱਖਦੇ ਹੋ, ਹਨਾ, ਵੀ ਉਹਨਾਂ ਨੂੰ ਕੀ ਪਤਾ ਭਾਈ ਸੂਟ ਐਵੇਂ ਨਹੀਂ ਬਣਦਾ ਹੈਗਾ। ਤੇ ਹਾਂ, ਤੁਹਾਨੂੰ ਪ੍ਰਾਈਜ਼ ਨਹੀਂ ਦੱਸੇ। ਪ੍ਰਾਈਜ਼ ਇਹਦਾ ਹੈਗਾ 600 ਤੇ ਆਹ ਸਟਾਲ ਵਾਲਾ ਹੈਗਾ 1100 ਦਾ। ਆਹ ਵਾਲਾ, ਹਾਂ ਇਹ ਮਹਿੰਗਾ, ਇਹਦੇ ਨਾਲ ਸਟਾਲ ਆ ਨਾ, ਫਿਰ ਇਹ 3 ਪੀਸ ਹੋ ਗਏ।
ਇਹ ਮਹਿੰਗਾ। ਹੂੰ।
ਇਹ 1100 ਦਾ ਹੋ ਗਿਆ ਤੇ ਇਹ ਹੈਗਾ ਭਾਈ ਸ਼ਾਇਦ 1000 ਰੁਪਏ ਦਾ। ਹਾਂ, ਇਹ ਪੂਰੇ 1000 ਦਾ ਹੀ ਹੈ ਤੇ ਆਹ 600 ਦਾ ਆ।
ਇਹ ਉਹ ਦੋਨਾਂ ਦੀ ਕੀਮਤ ਜ਼ਿਆਦਾ, ਇਹਦੀ ਘੱਟ ਆ।
ਹਾਂਜੀ, ਤੇ ਹੁਣ ਜੁਝਾਰ ਮੈਨੂੰ ਕਹਿੰਦਾ ਮੰਮਾ ਤੁਸੀਂ ਜ਼ਿਆਦਾ ਖਰਚਾ ਕਰਕੇ ਆਏ ਹੋ। ਇਹਨਾਂ ਨੂੰ ਆਪ ਦਾ ਨਹੀਂ ਪਤਾ ਹੈਗਾ ਵੀ ਇਹਨਾਂ ਨੇ ਆਪ ਜਿਸ ਦਿਨ ਇਹਦੇ ਸਕੂਲੇ ਕਿੱਥੇ ਗਏ ਸੀ ਆਪਾਂ, ਜਿਸ ਦਿਨ ਇਹਦੇ ਸਕੂਲੇ ਆਪਾਂ ਮੀਟਿੰਗ ਤੇ ਫੰਕਸ਼ਨ ਤੇ ਗਏ ਸੀ, ਉਸ ਦਿਨ ਇਹਨਾਂ ਨੇ ਸ਼ਾਪਿੰਗ ਕੀਤੀ ਸੀ।
ਐਨੂਅਲ ਫੰਕਸ਼ਨ।
ਲਓ ਜੀ, ਹੁਣ ਆਪਾਂ ਬਣਾ ਲਈਏ ਬਰਫੀ ਖੋਏ ਦੀ। ਉਹਦੇ ਲਈ ਸਭ ਤੋਂ ਪਹਿਲਾਂ ਆਪਾਂ ਨੇ ਕੜਾਹੀ ਲੈ ਲਈ। ਰੈਸਪੀ ਮੈਂ ਪਹਿਲਾਂ ਦਿੱਤੀ ਹੋਈ ਆ, ਜੇ ਤੁਹਾਨੂੰ ਫਿਰ ਵੀ ਚਾਹੀਦੀ ਆਪਾਂ ਨਾਲ ਦੀ ਨਾਲ ਦੱਸ ਦਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦਾ ਖੋਆ, ਖੋਏ ਦੀ ਬਰਫੀ ਬਣਾਉਣੀ ਆ, ਠੀਕ ਹੈ ਜੀ। ਉਹਦੇ ਲਈ ਖੋਆ, ਇਹ ਮੈਂ ਜਿਹੜੀ ਆਪਾਂ ਕਰੀਮ ਦੁੱਧ ਤੋਂ ਲਾਉਂਦੇ ਹੁੰਦੇ ਮਲਾਈ, ਉਹ ਦੁੱਧ ਘਿਓ ਬਣਾ ਕੇ ਅੱਡ ਕੱਢ ਲਿਆ ਤੇ ਇਹ ਆਪਣੇ ਕੋਲ ਖੋਆ, ਇਹਨੂੰ ਆਪਾਂ ਕੜਾਹੀ ਵਿੱਚ ਪਾ ਲੈਂਦੇ ਹਾਂ। ਸਰਦੀ ਹੈ, ਇਹਨੂੰ ਫਰਿੱਜ ਦੇ ਵਿੱਚ ਰੱਖਿਆ ਹੈ ਤੇ ਕੁਛ ਨਹੀਂ ਹੁੰਦਾ ਹੈਗਾ ਫਰਿੱਜ ਦੇ ਵਿੱਚ। ਰੱਖ ਲੈਂਦੇ ਹਾਂ ਜੋ ਜੋ ਆਪਾਂ ਚਾਹੀਦਾ ਹੈ। ਇਹ ਹੈਗਾ ਮੇਰੇ ਕੋਲੇ ਮਿਲਕ ਪਾਊਡਰ ਉੱਤਮ ਵਾਲਿਆਂ ਦਾ ਆ, ਉੱਤਮ ਐਨੀ ਟਾਈਮ ਮਿਲਕ। ਮੈਂ ਪੂਰੀ ਨਹੀਂ ਇਹਦੀ ਸੀਲ ਲਾਈ ਗਈ ਕਿਉਂਕਿ ਆਪਾਂ ਨੂੰ ਥੋੜਾ ਚਾਹੀਦਾ, ਇਸ ਵਾਰ ਵੱਡਾ ਡੱਬਾ ਹੀ ਲਿਆਂਦਾ ਇਹਨਾਂ ਨੇ। ਤੇ ਜਿੰਨਾ ਕੁ ਆਪਾਂ ਨੂੰ ਚਾਹੀਦਾ ਆ, 4 ਕੁ ਚਮਚੇ ਚਾਹੀਦੇ ਆ, ਆਪਾਂ ਕੌਲੀ ਦੇ ਵਿੱਚ ਪਾ ਲੈਂਦੇ ਆ। ਲਓ ਜੀ, ਇੰਨਾ ਕੁ। ਤੇ ਨਾਲ ਹੀ ਆਪਾਂ ਇੱਕ ਕੌਲੀ 'ਚ ਪਾ ਲਾਂਗੇ ਨਾਰੀਅਲ ਦਾ ਬਰਾਦਾ ਜੀ। ਇਹ ਆਪਾਂ ਲਿਆ ਹੈ ਨਾਰੀਅਲ ਦਾ ਬਰਾਦਾ ਤੇ ਇਹ ਲਈ ਆਪਾਂ ਚੀਨੀ, ਮਿੱਠਾ ਆਪਾਂ ਆਪਦੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਆ, ਘੱਟ ਵੱਧ। ਤੇ ਇਹ ਲਿਆ ਆਪਾਂ ਨੇ ਮਿਲਕ ਪਾਊਡਰ, ਠੀਕ ਆ ਜੀ। ਤੇ ਇੰਨਾ ਕੀ ਲਿਆ ਆਪਾਂ ਨੇ ਦੁੱਧ, ਇਹਨਾਂ ਸਾਰਿਆਂ ਨੂੰ ਉਹਦੇ ਵਿੱਚ ਮਿਕਸ ਕਰ ਲਈ। ਜ਼ਿਆਦਾਤਰ ਚੀਨੀ ਨੂੰ ਮੈਲਟ ਕਰਨ ਲਈ ਦੁੱਧ ਦੀ ਜ਼ਰੂਰਤ ਹੁੰਦੀ ਆ। ਮਿੱਠਾ ਆਪਦੇ ਉਹਦੇ ਅਕੋਰਡਿੰਗ ਪਾਉਣਾ। ਨਾਰੀਅਲ ਦਾ ਬਰਾਦਾ ਵੀ ਤੁਸੀਂ ਆਪਦੀ ਚੁਆਇਸ ਮੁਤਾਬਕ ਪਾ ਸਕਦੇ ਹੋ, ਨਹੀਂ ਦਿਲ ਕਰਦਾ ਨਾ ਪਾਓ, ਦਿਲ ਕਰਦਾ ਤਾਂ ਪਾ ਲਓ, ਠੀਕ ਆ ਜੀ। ਤੇ ਇਹ ਨੇ 4 ਚੀਜ਼ਾਂ ਤੇ ਇਹ ਪੰਜਵਾਂ ਖੋਆ, ਜਿਹੜੀ ਆਪਣੀ ਬਰਫੀ ਬਣ ਜੂਗੀ। ਤੇ ਖੋਆ ਵੀ ਆਪਣਾ ਬਹੁਤ ਵਧੀਆ ਮੈਲਟ ਹੋ ਗਿਆ।
ਤੇ ਹੁਣ ਇਹਦੇ ਵਿੱਚ ਆਪਾਂ ਨੇ ਨਾਲ ਹੀ ਪਾ ਲੈਣਾ ਨਾਰੀਅਲ ਦਾ ਬਰਾਦਾ ਤੇ ਨਾਲ ਹੀ ਪਾ ਲੈਣਾ ਆਪਾਂ ਨੇ ਮਿਲਕ ਪਾਊਡਰ ਤੇ ਨਾਲ ਹੀ ਪਾ ਲੈਣੀ ਹੈ ਚੀਨੀ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਹੁਣ ਇਹਨੂੰ ਪਾ ਲਾਂਗੇ ਆਪਾਂ ਵਿੱਚ ਦੁੱਧ। ਇਸ ਤਰ੍ਹਾਂ ਤੁਸੀਂ ਵੀ ਘਰੇ ਬਣਾਇਆ ਕਰੋ, ਤੁਸੀਂ ਵੀ ਘਰੇ ਬਣਾ ਕੇ ਖਾ ਸਕਦੇ ਹੋ, ਬਣਾਇਆ ਕਰੋ। ਤੇ ਨਾ ਤਾਂ ਜਦ ਮੈਂ ਆਪਾਂ ਨੇ ਖੋਆ ਕਰਨਾ, ਜਿਵੇਂ ਵੀ ਮਤਲਬ ਜ਼ਿਆਦਾ ਖੋਆ ਬਣਾਉਣਾ, ਜਿਹੜੇ ਲੋਕ ਡਰਦੇ ਆ ਵੀ ਮਤਲਬ ਕਿਹੜਾ ਕੜਾਹੀ 'ਚ ਕੜਛੀਆਂ ਜਿਹਾ ਮਾਰੂਗਾ ਬੈਠ ਕੇ, 2 ਘੰਟੇ ਬੈਠਣਾ ਪਊਗਾ ਹਨਾ, 2 ਤੋਂ ਵੀ 3 ਘੰਟੇ ਲੱਗ ਜਾਂਦੇ ਆ ਖੋਆ ਕੱਢਣ ਲਈ 4-5 ਲੀਟਰ ਦੁੱਧ ਦਾ। ਤੇ ਉਹਦੇ ਨਾਲੋਂ ਇਹ ਬਿਹਤਰ ਆ ਹਨਾ, ਨਾਲ ਟਾਈਮ ਘੱਟ ਲੱਗਦਾ ਆ ਤੇ ਨਾਲੇ ਚੀਜ਼ ਉਹੀ ਬਣ ਜਾਣੀ ਆ, ਉਹਦੇ ਨਾਲ ਵੀ ਭੋਰਾ ਸਵਾਦ ਹੀ ਬਣੂਗਾ। ਜਿੱਦਾਂ ਹੁਣ ਠੰਡ ਹੈ, ਇਹਨੇ ਕੁਛ ਨਹੀਂ ਹੋਣਾ ਹੈਗਾ। ਤੇ ਤੁਸੀਂ ਵੀ ਘਰੇ ਬਣਾ ਸਕਦੇ ਹੋ। ਲਓ ਜੀ, ਸਾਰੀਆਂ ਚੀਜ਼ਾਂ ਜਿਹੜੀਆਂ ਇੱਕਦਮ ਇਹ ਇਕੱਠਾ ਹੋ ਗਿਆ, ਦੇਖ ਲਓ ਕੜਾਹੀ ਦੇ ਵਿੱਚ ਕੋਈ ਵੀ ਚੀਜ਼ ਅਲੱਗ-ਅਲੱਗ ਨਹੀਂ ਗੀ। ਲਓ, ਹੁਣ ਇਹਨੂੰ ਆਪਾਂ ਭਾਂਡੇ ਦੇ ਵਿੱਚ ਰੱਖ ਲੈਂਦੇ ਹਾਂ, ਠੰਡਾ ਹੋਇਆ ਫਿਰ ਪੀਸ ਕੱਟ ਕੇ ਤੁਹਾਨੂੰ ਦਿਖਾਵਾਂਗੇ। ਲਓ ਜੀ, ਪਲੇਟ ਦੇ ਵਿੱਚ ਥੋੜਾ ਜਿਹਾ ਘਿਓ ਲਾ ਕੇ, ਮੇਰੇ ਡੋਲੂ 'ਚ ਘਿਓ ਕੱਢਣ ਵਾਲਾ ਉੱਧਰੋਂ ਕੱਢਣਾ ਨਹੀਂ ਹੁਣ ਆਪਾਂ ਨੇ, ਉੱਧਰੋਂ ਨਵਾਂ ਹੀ ਬਣਾ ਲੈਣਾ। ਚੰਗੀ ਤਰ੍ਹਾਂ ਪਲੇਟ 'ਚ ਘਿਓ ਲਾ ਲੈਣਾ ਤੇ ਇਹਦੇ ਵਿੱਚ ਫਿਰ ਆਪਾਂ ਨੇ ਖੋਆ ਕੱਢ ਲੈਣਾ ਹੈ। ਜੇ 1000 ਰੁਪਇਆ ਆ, ਨਹੀਂ ਤਾਂ ਉਹਨੇ ਇੱਕਣੀ ਕੌਲੀ 'ਚ ਪਵਾ ਲੈਣਾ ਖਾਣ ਨੂੰ।
ਪਿਛਲੀ ਵਾਰੀ ਵੀ ਜੁਝਾਰ ਨੇ ਪੀਸ ਨਹੀਂ ਸੀ ਕੱਟਣ ਦਿੱਤੇ ਗੇ। ਹੁਣ ਇਹ ਠੰਡਾ ਹੋਇਆ ਪੀਸ ਕੱਟਾਂਗੇ ਆਪਾਂ। ਹੁਣ ਇਹਨੂੰ ਆਪਾਂ ਠੰਡਾ ਹੋਣ ਲਈ ਰੱਖ ਦਿੰਨੇ ਹਾਂ। ਲਓ ਜੀ, ਖੋਆ ਜਿਹੜਾ ਆਪਣਾ ਜੰਮ ਗਿਆ, ਫਰਿੱਜ 'ਚ ਰੱਖਤਾ ਸੀ ਮੈਂ, ਕਿਉਂਕਿ ਜੁਝਾਰ ਖਾਣ ਨੂੰ ਮੰਗਦਾ। ਪਿਛਲੀ ਵਾਰੀ ਉਹਨੇ ਪੀਸ ਨਹੀਂ ਸੀ ਵਧੀਆ ਬਣਨ ਦਿੱਤੇ, ਜਦੇ ਹੀ ਕਟਵਾ ਲਿਆ ਸੀ। ਤੇ ਹੁਣ ਮੈਂ ਵੀਡੀਓ ਵੀ ਆਪੇ ਬਣਾਉਣੀ ਆ ਤੇ ਪੀਸ ਵੀ ਆਪੇ ਕੱਟਦੀ ਆ। ਚਲੋ ਪਹਿਲਾਂ ਮੈਂ ਪੀਸ ਕੱਟ ਲਵਾਂ, ਬਾਅਦ 'ਚ ਵੀਡੀਓ ਬਣਾਉਂਦੇ ਆ। ਲਓ ਜੀ, ਪੀਸ ਆਪਣੇ ਬਣ ਗਏ, ਦਾਣੇਦਾਰ ਖੋਆ। ਲਓ ਜੀ, ਲਓ ਚੱਕੋ, ਖਾ ਕੇ ਦੱਸੋ ਕਿੱਦਾਂ ਦੀ ਬਣੀ ਆ। ਚਾਹ ਪੀਂਦੇ ਸੀ ਇਹ ਬੈਠੇ ਮੌਕੇ ਤੇ।
ਵਧੀਆ ਬਣੀ।
ਟੇਸਟੀ ਆ? ਮਿੱਠਾ ਦੱਸੋ ਪਹਿਲਾਂ, ਜ਼ਿਆਦਾ ਤਾਂ ਨਹੀਂ?
ਨਹੀਂ, ਮਿੱਠਾ ਠੀਕ ਆ।
ਠੀਕ ਆ, ਚਲੋ thank you. Jujhar ਖਾ ਲਓ। ਹੈਪੀ ਗੁਰਪੁਰਬ ਸਾਰਿਆਂ ਨੂੰ, ਹੈਪੀ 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 ਗੁਰਪੁਰਬ। ਜੁਝਾਰ ਕਿੱਥੇ ਖੜਾ, ਦਿਖਦਾ ਹੀ ਨਹੀਂ।
ਇਹ ਛੋਟੇ ਕੋ ਦੀਵੇ ਲੱਗੇ ਹੋਏ ਆ। ਇੱਕ ਬੁਝ ਗਿਆ।